ਉਹ ਐਡਾ ਵੱਡਾ ਸੰਘਰਸ਼ ਜਿਹੜਾ ਉਹਨਾਂ ਦਾ ਸੰਘਰਸ਼ ਦਾ ਜੀਵਨ ਉਹ ਬਹੁਤ ਵੱਡੀ ਸਾਡੇ ਮੂਰੇ ਜੂੰਦੀ ਜਾਗਦੀ ਮਿਸਾਲ ਉਹ ਲਗਾਤਾਰ ਸੰਘਰਸ਼ ਲੜ ਰਹੇ ਆ ਤੇ ਸੈਂਟਰ ਗਵਰਨਮੈਂਟ ਉਹਨਾਂ ਨਾਲ ਲਗਾਤਾਰ ਵਾਰਤਾ ਹੈ ਜਿਹੜਾ ਉਹ ਕਰ ਰਹੀ ਹੈ ਤੇ ਕਰਨਾ ਚਾਹੁੰਦੀ ਹੈ ਬਹੁਤ ਹੀ ਮੈਂ ਹੁਣ پارਲੀਮੈਂਟ ਸੈਸ਼ਨ ਚੱਲ ਰਿਹਾ ਹਰ ਮਿਨਿਸਟਰ ਹਰ ਸੀਨੀਅਰ ਬੀਜੇਪੀ ਸਾਡੇ ਜਿੰਨੇ ਵੀ ਮੰਤਰੀ ਜਿੰਨੇ ਵੀ ਸਾਡੇ ਸੀਨੀਅਰ ਲੀਡਰਸ਼ਿਪ ਨੇ ਬਹੁਤ ਜਦੀਵਾਲ ਸਾਹਿਬ ਖਤਰ ਕਿਉਂਕਿ ਮੈਨੂੰ ਗੱਲ ਇਕੱਲੇ ਇਕੱਲੇ ਨੇ ਇਹ ਗੱਲ ਕੀਤੀ ਬਹੁਤ ਚਿੰਤਤ ਨੇ ਤੇ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਮੀਟਿੰਗ ਤਾਂ ਹੈਗੀ ਹੈਗੀ ਆ ਤੇ ਬਹੁਤ ਵੱਡਾ ਐਫੀਡ ਬੋਡੀ ਵੱਡੀ ਇਹਨੂੰ ਅਹਿਮੀਅਤ ਦੇ ਕੇ ਉਹ ਡਾਇਲੌਗ ਆ ਜਿਹੜਾ ਗੱਲਬਾਤ ਆ ਸੈਂਟਰਲ ਗਵਰਨਮੈਂਟ ਆ ਜਿਹੜੀ ਉਹ ਕਰ ਰਹੀ ਹੈ ਪਰ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ ਜੇ ਤੁਸੀਂ ਕਿਸਾਨਾਂ ਲਈ ਮਜ਼ਦੂਰਾਂ ਲਈ ਜੇ ਉਹਨਾਂ ਲਈ ਇਹ ਜਿੱਤ ਜਿਤਨੀ ਉਹ ਜੇ ਤੁਸੀਂ ਸਵਸਥਰੇ ਠੀਕ ਰਹਨੇ ਹੋ ਤਾਂ ਹੀ ਉਹ ਸਾਰੀ ਇਹ ਜਿਹੜੀ ਗੱਲ ਸਿਰੇ ਚੜ੍ਹ ਸਕਦੀ ਆ ਇਸ ਕਰਕੇ ਸਾਰੀ ਸਰਕਾਰ ਵੱਲੋਂ ਚਾਹੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਵੱਲੋਂ ਮੈਂ ਤੁਹਾਡਾ ਆਪਣਾ ਛੋਟਾ ਬੱਚਾ ਐ ਬੱਚਾ ਸਮਝ ਕੇ ਆਪਣਾ ਪੋਤਾ ਸਮਝ ਕੇ ਆਪਣਾ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜੀ ਆ ਭੁਖੜਤਾਲ ਖਤਮ ਕਰਕੇ ਮੀਟਿੰਗ ਦੇ ਵਿੱਚ ਸਾਰਾ ਆਓ ਤੰਦਰੁਸਤ ਸੇਠ ਜੇ ਆਪ ਜੇ ਹੋਵੋਗੇ ਬਹੁਤ ਤਕੜੇ ਹੋ ਕੇ ਗੱਲ ਹੈ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੀ ਤੁਸੀਂ ਰੱਖੂਗੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਉਂਕਿ ਅਸੀਂ ਵੀ ਆਖਰ ਕਿਸਾਨ ਆ ਪੰਜਾਬ ਦੇ ਆ ਮੈਂ ਵੀ ਤੁਹਾਡੇ ਅਸ਼ੀਰਵਾਦ ਨਾਲ ਸਮਾਂ ਸਾਲ ਮੈਂ ਵੀ ਕਰਨੇ ਤੇ ਬੈਠਾ ਨਹੀਂ ਆ ਤੇ ਅਸੀਂ ਚਾਹੁੰਦੇ ਆ ਤੁਹਾਡਾ ਅਸ਼ੀਰਵਾਦ ਸਾਡੇ ਸਿਰ ਤੇ ਰਹੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਤੁਸੀਂ ਉਹਨਾਂ ਦੀ ਜਿਹੜੀ ਜੰਗ ਜਿਹੜੀ ਉਹਨਾਂ ਦੀ ਫਸਲਾਂ ਦੇ ਬਾਰੇ ਜਿੱਤ ਉਹ ਤੁਸੀਂ ਹਾਸਲ ਕਰੋ ਤੇ ਫਿਰ ਮੈਂ ਤੁਹਾਡੇ ਮੁਰੇ ਹੱਥ ਜੋੜ ਕੇ ਬੇਨਤੀ ਕਰਦਾ ਸਤਕਾਰਯੋਗ ਢੱਲੇਵਾਲ ਸਾਹਿਬ ਤੁਸੀਂ ਆਪਣਾ ਜਲਦੀ ਤੋਂ ਜਲਦੀ ਇਹ ਭੁੱਖ ਹੜਤਾਲ ਤੋੜ ਕੇ 4 ਤਰੀਕ ਨੂੰ ਪੂਰੀ ਤਿਆਰੀ ਨਾਲ ਸੈਂਟਰ ਸਰਕਾਰ ਦੇ ਨਾਲ ਡਾਇਲੈਗ ਕਰੋ ਤੇ ਅੱਗੇ ਵੀ ਜੋ ਚੱਲਦਾ ਰਹੇਗਾ ਅਸੀਂ ਤੁਹਾਡੇ ਤੋਂ ਅਸ਼ੀਰਵਾਦ ਲੈਣਾ ਹੈ ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਕਾਰਯੋਗ ਬਜ਼ੁਰਗ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਨੂੰ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਸਾਰੀ ਸੈਂਟਰ ਦੀ ਸਰਕਾਰ ਵੱਲੋਂ ਗਵਰਨਮੈਂਟ ਵੱਲੋਂ ਤੇ ਸਾਰੇ ਦੇਸ਼ ਦੇ ਪੰਜਾਬ ਦੇ ਲੋਕਾਂ ਵੱਲੋਂ ਮੈਂ ਬੇਨਤੀ ਕਰਦਾ ਉਹਨਾਂ ਦੀ ਸਿਹਤ ਬਹੁਤ ਜ਼ਰੂਰੀ ਆ ਉਹ ਐਡਾ ਵੱਡਾ ਸੰਘਰਸ਼ ਜਿਹੜਾ ਉਹਨਾਂ ਦਾ ਸੰਘਰਸ਼ ਦਾ ਜੀਵਨ ਉਹ ਬਹੁਤ ਵੱਡੀ ਸਾਡੇ ਮੂਰੇ ਜੂੰਦੀ ਜਾਗਦੀ ਮਿਸਾਲ ਉਹ ਲਗਾਤਾਰ ਸੰਘਰਸ਼ ਲੜ ਰਹੇ ਆ ਤੇ ਸੈਂਟਰ ਗਵਰਨਮੈਂਟ ਉਹਨਾਂ ਨਾਲ ਲਗਾਤਾਰ ਵਾਰਤਾ ਹੈ ਜਿਹੜਾ ਉਹ ਕਰ ਨਹੀਂ ਇਹ ਤੇ ਕਰਨਾ ਚਾਹੁੰਦੀ ਹੈ ਬਹੁਤ ਹੀ ਮੈਂ ਹੁਣ پارਲੀਮੈਂਟ ਸੈਸ਼ਨ ਚੱਲ ਰਿਹਾ ਹਰ ਮਿਨਿਸਟਰ ਹਰ ਸੀਨੀਅਰ ਬੀਜੇਪੀ ਸਾਡੇ ਜਿੰਨੇ ਵੀ ਮੰਤਰੀ ਜਿੰਨੇ ਵੀ ਸਾਡੇ ਸੀਨੀਅਰ ਲੀਡਰਸ਼ਿਪ ਨੇ ਬਹੁਤ ਗਦੇਵਾਲ ਸਾਹਿਬ ਖਾਸ ਕਰਕੇ ਕਿਉਂਕਿ ਮੈਨੂੰ ਗੱਲ ਇਕੱਲੇ ਇਕੱਲੇ ਨੇ ਇਹ ਗੱਲ ਕੀਤੀ ਬਹੁਤ ਚਿੰਤਤ ਨੇ ਤੇ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਮੀਟਿੰਗ ਤਾਂ ਹੈਗੀ ਹੈਗੀ ਹੈ ਤੇ ਬਹੁਤ ਵੱਡਾ ਐਫੀਡ ਬੋਡੀ ਵੱਡੀ ਇਨੂੰ ਅਹਿਮੀਅਤ ਦੇ ਕੇ ਉਹ ਡਾਇਲੌਗ ਆ ਜਿਹੜਾ ਗੱਲਬਾਤ ਆ ਸੈਂਟਰਲ ਗਵਰਨਮੈਂਟ ਆ ਜਿਹੜੀ ਉਹ ਕਰ ਰਹੀ ਹੈ ਪਰ ਤੁਹਾਡੀ ਸਿਹਤ ਬਹੁਤ ਜ਼ਰੂਰੀ ਆ ਜੇ ਤੁਸੀਂ ਕਿਸਾਨਾਂ ਲਈ ਮਜ਼ਦੂਰਾਂ ਲਈ ਜੇ ਉਹਨਾਂ ਲਈ ਇਹ ਜਿੱਤ ਜਿਤਨੀ ਆ ਤਾਂ ਉਹ ਜੇ ਤੁਸੀਂ ਸਵਸਥ ਰਹੇ ਠੀਕ ਰਹੇ ਹੋ ਤਾਂ ਹੀ ਉਹ ਸਾਰੀ ਆ ਜਿਹੜੀ ਗੱਲ ਸਿਰੇ ਚੜ ਸਕਦੀ ਆ ਇਸ ਕਰਕੇ ਸਾਰੀ ਸਰਕਾਰ ਵੱਲੋਂ ਚਾਹੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਵੱਲੋਂ ਮੈਂ ਤੁਹਾਡਾ ਆਪਣਾ ਛੋਟਾ ਬੱਚਾ ਹੈ ਬੱਚਾ ਸਮਝ ਕੇ ਆਪਣਾ ਪੋਤਾ ਸਮਝ ਕੇ ਆਪਣਾ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜੀ ਆ ਭੁਖੜਤਾਲ ਖਤਮ ਕਰਕੇ ਮੀਟਿੰਗ ਦੇ ਵਿੱਚ ਸਾਰਾ ਆਓ ਤੰਦਰੁਸਤ ਸੇਠੀ ਆ ਜੇ ਹੋਵੋਗੇ ਤਾਂ ਬਹੁਤ ਤਕੜੇ ਹੋ ਕੇ ਗੱਲ ਆ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੀ ਤੁਸੀਂ ਰੱਖੂਗੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਉਂਕਿ ਅਸੀਂ ਵੀ ਆਖਰ ਕਿਸਾਨ ਆ ਪੰਜਾਬ ਦੇ ਆ ਮੈਂ ਵੀ ਤੁਹਾਡੇ ਅਸ਼ੀਰਵਾਦ ਨਾਲ ਸਮਾਸਾਲ ਮੈਂ ਵੀ ਕਰਨੇ ਦੇ ਬੈਠਾ ਨਹੀਂ ਤੇ ਅਸੀਂ ਚਾਹੁੰਦੇ ਹਾਂ ਤੁਹਾਡਾ ਅਸ਼ੀਰਵਾਦ ਸਾਡੇ ਸਿਰ ਤੇ ਰਹੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਤੁਸੀਂ ਉਹਨਾਂ ਦੀ ਜਿਹੜੀ ਜੰਗ ਜਿਹੜੀ ਉਹਨਾਂ ਦੀ ਫਸਲਾਂ ਦੇ ਬਾਰੇ ਜਿੱਤ ਉਹ ਤੁਸੀਂ ਹਾਸਲ ਕਰੋ ਤੇ ਫਿਰ ਮੈਂ ਤੁਹਾਡੇ ਮੂਰੇ ਹੱਥ ਜੋੜ ਕੇ ਬੇਨਤੀ ਕਰਦਾ ਸਤਕਾਰਯੋਗ ਡੱਲੇਵਾਲ ਸਾਹਿਬ ਤੁਸੀਂ ਆਪਣਾ ਜਲਦੀ ਤੋਂ ਜਲਦੀ ਇਹ ਭੁੱਖ ਹੜਤਾਲ ਤੋੜ ਕੇ 4 ਤਰੀਕ ਨੂੰ ਪੂਰੀ ਤਿਆਰੀ ਨਾਲ ਸੈਂਟਰ ਸਰਕਾਰ ਦੇ ਨਾਲ ਡਾਇਲੈਕ ਕਰੂ ਤੇ ਅੱਗੇ ਵੀ ਜੋ ਚੱਲਦਾ ਰਹੇਗਾ ਅਸੀਂ ਤੁਹਾਡੇ ਤੋਂ ਅਸ਼ੀਰਵਾਦ ਲੈਣਾ ਹੈ ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਨੂੰ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਸਾਰੀ ਸੈਂਟਰ ਦੀ ਸਰਕਾਰ ਵੱਲੋਂ ਗਵਰਨਮੈਂਟ ਵੱਲੋਂ ਤੇ ਸਾਰੇ ਦੇਸ਼ ਦੇ ਪੰਜਾਬ ਦੇ ਲੋਕਾਂ ਵੱਲੋਂ ਮੈਂ ਬੇਨਤੀ ਕਰਦਾ ਉਹਨਾਂ ਦੀ ਸਿਹਤ ਬਹੁਤ ਜ਼ਰੂਰੀ ਆ ਉਹ ਐਡਾ ਵੱਡਾ ਸੰਘਰਸ਼ ਜਿਹੜਾ ਉਹਨਾਂ ਦਾ ਸੰਘਰਸ਼ ਦਾ ਜੀਵਨ ਉਹ ਬਹੁਤ ਵੱਡੀ ਸਾਡੇ ਮੂਹਰੇ ਜੂੰਦੀ ਜਾਗਦੀ ਮਿਸਾਲ ਉਹ ਲਗਾਤਾਰ ਸੰਘਰਸ਼ ਲੜ ਰਹੇ ਆ ਤੇ ਸੈਂਟਰ ਗਵਰਨਮੈਂਟ ਉਹਨਾਂ ਨਾਲ ਲਗਾਤਾਰ ਵਾਰਤਾ ਹੈ ਜਿਹੜਾ ਉਹ ਕਰ ਰਹੀ ਹੈ ਤੇ ਕਰਨਾ ਚਾਹੁੰਦੀ ਹੈ ਬਹੁਤ ਹੀ ਮੈਂ ਹੁਣ پارਲੀਮੈਂਟ ਸੈਸ਼ਨ ਚੱਲ ਰਿਹਾ ਹਰ ਮਿਨਿਸਟਰ ਹਰ ਸੀਨੀਅਰ ਬੀਜੇਪੀ ਸਾਡੇ ਜਿੰਨੇ ਵੀ ਮੰਤਰੀ ਜਿੰਨੇ ਵੀ ਸਾਡੇ ਸੀਨੀਅਰ ਲੀਡਰਸ਼ਿਪ ਨੇ ਬਹੁਤ ਗਦੇਵਾਲ ਸਾਹਿਬ ਖਾਸ ਕਰਕੇ ਮੈਨੂੰ ਗੱਲ ਇਕੱਲੇ ਇਕੱਲੇ ਨੇ ਇਹ ਗੱਲ ਕੀਤੀ ਬਹੁਤ ਚਿੰਤਤ ਨੇ ਤੇ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਮੀਟਿੰਗ ਤਾਂ ਹੈਗੀ ਹੈਗੀ ਆ ਤੇ ਬਹੁਤ ਵੱਡਾ ਐਫੀਡ ਬੋਡੀ ਵੱਡੀ ਇਹਨੂੰ ਅਹਿਮੀਅਤ ਦੇ ਕੇ ਉਹ ਡਾਇਲੌਗ ਆ ਜਿਹੜਾ ਗੱਲਬਾਤ ਆ ਸੈਂਟਰਲ ਗਵਰਨਮੈਂਟ ਆ ਜਿਹੜੀ ਉਹ ਕਰ ਰਹੀ ਹੈ ਪਰ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ ਜੇ ਤੁਸੀਂ ਕਿਸਾਨਾਂ ਲਈ ਮਜ਼ਦੂਰਾਂ ਲਈ ਜੇ ਉਹਨਾਂ ਲਈ ਇਹ ਜਿਤ ਜਿਤਨੀ ਆ ਤਾਂ ਉਹ ਜੇ ਤੁਸੀਂ ਸਵਸਥਰੇ ਠੀਕ ਰਹਨੇ ਹੋ ਤਾਂ ਹੀ ਉਹ ਸਾਰੀ ਆ ਜਿਹੜੀ ਗੱਲ ਸਿਰੇ ਚੜ ਸਕਦੀ ਆ ਇਸ ਕਰਕੇ ਸਾਰੀ ਸਰਕਾਰ ਵੱਲੋਂ ਚਾਹੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਵੱਲੋਂ ਮੈਂ ਤੁਹਾਡਾ ਆਪਣਾ ਛੋਟਾ ਬੱਚਾ ਹੈ ਬੱਚਾ ਸਮਝ ਕੇ ਆਪਣਾ ਪੋਤਾ ਸਮਝ ਕੇ ਆਪਣਾ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜੀ ਆ ਭੁਖੜਤਾਲ ਖਤਮ ਕਰਕੇ ਮੀਟਿੰਗ ਦੇ ਵਿੱਚ ਸਾਰਾ ਆਪ ਤੰਦਰੁਸਤ ਸੇਟੀ ਆ ਜੇ ਹੋਵੋਗੇ ਤਾਂ ਬਹੁਤ ਤਕੜੇ ਹੋ ਕੇ ਗੱਲ ਹੈ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੀ ਤੁਸੀਂ ਰੱਖੂਗੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਉਂਕਿ ਅਸੀਂ ਵੀ ਆਖਰ ਕਿਸਾਨ ਆ ਪੰਜਾਬ ਦੇ ਆ ਮੈਂ ਵੀ ਤੁਹਾਡੇ ਅਸ਼ੀਰਵਾਦ ਨਾਲ ਸਮਾਂ ਸਾਲ ਮੈਂ ਵੀ ਕਰਨੇ ਤੇ ਬੈਠਾ ਨਹੀਂ ਆ ਤੇ ਅਸੀਂ ਚਾਹੁੰਦੇ ਆ ਤੁਹਾਡਾ ਅਸ਼ੀਰਵਾਦ ਸਾਡੇ ਸਿਰ ਤੇ ਰਹੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਤੁਸੀਂ ਉਹਨਾਂ ਦੀ ਜਿਹੜੀ ਜੰਗ ਜਿਹੜੀ ਉਹਨਾਂ ਦੀ ਫਸਲਾਂ ਦੇ ਬਾਰੇ ਜਿੱਤਾ ਉਹ ਤੁਸੀਂ ਹਾਸਲ ਕਰੋ ਤੇ ਫਿਰ ਮੈਂ ਤੁਹਾਡੇ ਮੂਰੇ ਹੱਥ ਜੋੜ ਕੇ ਬੇਨਤੀ ਕਰਦਾ ਸਤਿਕਾਰਯੋਗ ਢੱਲੇਵਾਲ ਸਾਹਿਬ ਤੁਸੀਂ ਆਪਣਾ ਜਲਦੀ ਤੋਂ ਜਲਦੀ ਇਹ ਭੁੱਖ ਹੜਤਾਲ ਤੋੜ ਕੇ 4 ਤਰੀਕ ਨੂੰ ਪੂਰੀ ਤਿਆਰੀ ਨਾਲ ਸੈਂਟਰ ਸਰਕਾਰ ਦੇ ਨਾਲ ਡਾਇਲੌਗ ਕਰੋ ਤੇ ਅੱਗੇ ਵੀ ਜੋ ਚੱਲਦਾ ਰਹੇਗਾ ਅਸੀਂ ਤੁਹਾਡੇ ਤੋਂ ਅਸ਼ੀਰਵਾਦ ਲੈਣਾ ਹੈ ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਨੂੰ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਸਾਰੀ ਸੈਂਟਰ ਦੀ ਸਰਕਾਰ ਵੱਲੋਂ ਗਵਰਨਮੈਂਟ ਵੱਲੋਂ ਤੇ ਸਾਰੇ ਦੇਸ਼ ਦੇ ਪੰਜਾਬ ਦੇ ਲੋਕਾਂ ਵੱਲੋਂ ਮੈਂ ਬੇਨਤੀ ਕਰਦਾ ਉਹਨਾਂ ਦੀ ਸਿਹਤ ਬਹੁਤ ਜ਼ਰੂਰੀ ਆ ਉਹ ਐਡਾ ਵੱਡਾ ਸੰਘਰਸ਼ ਜਿਹੜਾ ਉਹਨਾਂ ਦਾ ਸੰਘਰਸ਼ ਦਾ ਜੀਵਨ ਉਹ ਬਹੁਤ ਵੱਡੀ ਸਾਡੇ ਮੂਹਰੇ ਜੂੰਦੀ ਜਾਗਦੀ ਮਿਸਾਲ ਉਹ ਲਗਾਤਾਰ ਸੰਘਰਸ਼ ਲੜ ਰਹੇ ਆ ਤੇ ਸੈਂਟਰ ਗਵਰਨਮੈਂਟ ਉਹਨਾਂ ਨਾਲ ਲਗਾਤਾਰ ਵਾਰਤਾ ਹੈ ਜਿਹੜਾ ਉਹ ਕਰ ਰਹੀ ਹੈ ਤੇ ਕਰਨਾ ਚਾਹੁੰਦੀ ਹੈ ਬਹੁਤ ਹੀ ਮੈਂ ਹੁਣ پارਲੀਮੈਂਟ ਸੈਸ਼ਨ ਚੱਲ ਰਿਹਾ ਸੀ ਹਰ ਮინისტრ ਹਰ ਸੀਨੀਅਰ ਬੀਜੇਪੀ ਸਾਡੇ ਜਿੰਨੇ ਵੀ ਮੰਤਰੀ ਜਿੰਨੇ ਵੀ ਸਾਡੇ ਸੀਨੀਅਰ ਲੀਡਰਸ਼ਿਪ ਨੇ ਬਹੁਤ ਗੱਦੇਵਾਲ ਸਾਹਿਬ ਖਾਤਰ ਕਿਉਂਕਿ ਮੈਨੂੰ ਗੱਲ ਇਕੱਲੇ ਇਕੱਲੇ ਨੇ ਇਹ ਗੱਲ ਕੀਤੀ ਬਹੁਤ ਚਿੰਤਤ ਨੇ ਤੇ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਮੀਟਿੰਗ ਤਾਂ ਹੈਗੀ ਹੈਗੀ ਤੇ ਬਹੁਤ ਵੱਡਾ ਐਫਰਟ ਬੋਡੀ ਵੱਡੀ ਇਨੂੰ ਅਹਿਮੀਅਤ ਦੇ ਕੇ ਉਹ ਡਾਇਲੌਗ ਆ ਜਿਹੜਾ ਗੱਲਬਾਤ ਆ ਸੈਂਟਰ ਗਵਰਨਮੈਂਟ ਆ ਜਿਹੜੀ ਉਹ ਕਰ ਰਹੀ ਆ ਪਰ ਤੁਹਾਡੀ ਸਿਹਤ ਬਹੁਤ ਜ਼ਰੂਰੀ ਆ ਜੇ ਤੁਸੀਂ ਕਿਸਾਨਾਂ ਲਈ ਮਜ਼ਦੂਰਾਂ ਲਈ ਜੇ ਉਹਨਾਂ ਲਈ ਇਹ ਜਿੰਤ ਜਿਤਨੀ ਆ ਤਾਂ ਉਹ ਜੇ ਤੁਸੀਂ ਸਵਸਥ ਰਹੇ ਠੀਕ ਰਹੇ ਹੋ ਤਾਂ ਹੀ ਉਹ ਸਾਰੀ ਇਹ ਜਿਹੜੀ ਗੱਲ ਸਿਰੇ ਚੜ ਸਕਦੀ ਆ ਇਸ ਕਰਕੇ ਸਾਰੀ ਸਰਕਾਰ ਵੱਲੋਂ ਚਾਹੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਵੱਲੋਂ ਮੈਂ ਤੁਹਾਡਾ ਆਪਣਾ ਛੋਟਾ ਬੱਚਾ ਆ ਬੱਚਾ ਸਮਝ ਕੇ ਆਪਣਾ ਪੋਤਾ ਸਮਝ ਕੇ ਆਪਣਾ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜੀ ਆ ਭੁਖੜ ਤਾਲ ਖਤਮ ਕਰਕੇ ਮੀਟਿੰਗ ਦੇ ਵਿੱਚ ਸਾਰਾ ਆਓ ਤੰਦਰੁਸਤ ਸੇਠ ਆ ਜੇ ਹੋਵੋਗੇ ਤਾਂ ਬਹੁਤ ਤਕੜੇ ਹੋ ਕੇ ਗੱਲ ਆ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੀ ਤੁਸੀਂ ਰੱਖੂਗੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਉਂਕਿ ਅਸੀਂ ਵੀ ਆਖਰ ਕਿਸਾਨ ਆ ਪੰਜਾਬ ਦੇ ਆ ਮੈਂ ਵੀ ਤੁਹਾਡੇ ਅਸ਼ੀਰਵਾਦ ਨਾਲ ਸਮਾ ਸਾਲ ਮੈਂ ਵੀ ਕਰਨੇ ਤੇ ਬੈਠਾ ਨਹੀਂ ਤੇ ਅਸੀਂ ਚਾਹੁੰਦੇ ਹਾਂ ਤੁਹਾਡਾ ਅਸ਼ੀਰਵਾਦ ਸਾਡੇ ਸਿਰ ਤੇ ਰਹੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਤੁਸੀਂ ਉਹਨਾਂ ਦੀ ਜਿਹੜੀ ਜਿਹੜੀ ਉਹਨਾਂ ਦੀ ਫਸਲਾਂ ਦੇ ਬਾਰੇ ਜੇ ਤੱਕ ਉਹ ਤੁਸੀਂ ਹਾਸਲ ਕਰੋ ਤੇ ਫਿਰ ਮੈਂ ਤੁਹਾਡੇ ਮੂਰੇ ਹੱਥ ਜੋੜ ਕੇ ਬੇਨਤੀ ਕਰਦਾ ਸਤਕਾਰਯੋਗ ਡੱਲੇਵਾਲ ਸਾਹਿਬ ਤੁਸੀਂ ਆਪਣਾ ਜਲਦੀ ਤੋਂ ਜਲਦੀ ਇਹ ਭੁੱਖ ਹੜਤਾਲ ਤੋੜ ਕੇ 4 ਤਰੀਕ ਨੂੰ ਪੂਰੀ ਤਿਆਰੀ ਨਾਲ ਸੈਂਟਰ ਸਰਕਾਰ ਦੇ ਨਾਲ ਡਾਇਲਗ ਕਰੂ ਤੇ ਅੱਗੇ ਵੀ ਜੋ ਚੱਲਦਾ ਰਹੇਗਾ ਅਸੀਂ ਤੁਹਾਡੇ ਤੋਂ ਅਸ਼ੀਰਵਾਦ ਲੈਣਾ ਹੈ ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਜੱਨੇਵਾਲ ਸਾਹਿਬ ਨੂੰ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਸਾਰੀ ਸੈਂਟਰਲ ਦੀ ਸਰਕਾਰ ਵੱਲੋਂ ਗਵਰਨਮੈਂਟ ਵੱਲੋਂ ਤੇ ਸਾਰੇ ਦੇਸ਼ ਦੇ ਪੰਜਾਬ ਦੇ ਲੋਕਾਂ ਵੱਲੋਂ ਮੈਂ ਬੇਨਤੀ ਕਰਦਾ ਉਹਨਾਂ ਦੀ ਸਿਹਤ ਬਹੁਤ ਜ਼ਰੂਰੀ ਆ ਉਹ ਐਡਾ ਵੱਡਾ ਸੰਘਰਸ਼ ਜਿਹੜਾ ਉਹਨਾਂ ਦਾ ਸੰਘਰਸ਼ ਦਾ ਜੀਵਨ ਉਹ ਬਹੁਤ ਵੱਡੀ ਸਾਡੇ ਮੂਰੇ ਜੂੰਦੀ ਜਾਗਦੀ ਮਿਸਾਲ ਉਹ ਲਗਾਤਾਰ ਸੰਘਰਸ਼ ਲੜ ਰਹੇ ਆ ਤੇ ਸੈਂਟਰ ਗਵਰਨਮੈਂਟ ਉਹਨਾਂ ਨਾਲ ਲਗਾਤਾਰ ਵਾਰਤਾ ਹੈ ਜਿਹੜਾ ਉਹ ਕਰ ਰਹੀ ਹੈ ਤੇ ਕਰਨਾ ਚਾਹੁੰਦੀ ਹੈ ਬਹੁਤ ਹੀ ਮੈਂ ਹੁਣ ਪਾਰਲੀਮੈਂਟ ਸੈਸ਼ਨ ਚੱਲ ਰਿਹਾ ਹਰ ਮਿਨਿਸਟਰ ਹਰ ਸੀਨੀਅਰ ਬੀਜੇਪੀ ਸਾਡੇ ਜਿੰਨੇ ਵੀ ਮੰਤਰੀ ਜਿੰਨੇ ਵੀ ਸਾਡੇ ਸੀਨੀਅਰ ਲੀਡਰਸ਼ਿਪ ਨੇ ਬਹੁਤ ਗੰਦੇਵਾਲ ਸਾਹਿਬ ਖਾਤਰ ਕਿਉਂਕਿ ਮੈਨੂੰ ਗੱਲ ਇਕੱਲੇ ਇਕੱਲੇ ਨੇ ਇਹ ਗੱਲ ਕੀਤੀ ਬਹੁਤ ਚਿੰਤਤ ਨੇ ਤੇ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਮੀਟਿੰਗ ਤਾਂ ਹੈਗੀ ਹੈਗੀ ਹੈ ਤੇ ਬਹੁਤ ਵੱਡਾ ਐਫਰਟ ਬੋਡੀ ਵੱਡੀ ਇਹਨੂੰ ਅਹਿਮੀਅਤ ਦੇ ਕੇ ਉਹ ਡਾਇਲੌਗ ਹੈ ਜਿਹੜਾ ਗੱਲਬਾਤ ਹੈ ਸੈਂਟਰਲ ਗਵਰਨਮੈਂਟ ਹੈ ਜਿਹੜੀ ਉਹ ਕਰ ਰਹੀ ਹੈ ਪਰ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ ਜੀ ਤੁਸੀਂ ਕਿਸਾਨਾਂ ਲਈ ਮਜ਼ਦੂਰਾਂ ਲਈ ਜੀ ਉਹਨਾਂ ਲਈ ਜਿਤ ਜਿਤਨੀ ਆ ਤਾਂ ਉਹ ਜੇ ਤੁਸੀਂ ਸਵਸਥਰੇ ਠੀਕ ਰਹਨੇ ਹੋ ਤਾਂ ਹੀ ਉਹ ਸਾਰੀ ਇਹ ਜਿਹੜੀ ਗੱਲ ਸਿਰੇ ਚੜ ਸਕਦੀ ਆ ਇਸ ਕਰਕੇ ਸਾਰੀ ਸਰਕਾਰ ਵੱਲੋਂ ਚਾਹੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਵੱਲੋਂ ਮੈਂ ਤੁਹਾਡਾ ਆਪਣਾ ਛੋਟਾ ਬੱਚਾ ਐ ਬੱਚਾ ਸਮਝ ਕੇ ਆਪਣਾ ਪੋਤਾ ਸਮਝ ਕੇ ਆਪਣਾ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜੀ ਆ ਭੁਖੜਤਾਲ ਖਤਮ ਕਰਕੇ ਮੀਟਿੰਗ ਦੇ ਵਿੱਚ ਸਾਰਾ ਆਪ ਤੰਦਰੁਸਤ ਸੇਠੀ ਆਪ ਜੇ ਹੋਵੋਗੇ ਤਾਂ ਬਹੁਤ ਤਕੜੇ ਹੋ ਕੇ ਗੱਲ ਹੈ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੀ ਤੁਸੀਂ ਰੱਖੋਗੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਉਂਕਿ ਅਸੀਂ ਵੀ ਆਖਰ ਕਿਸਾਨ ਆ ਪੰਜਾਬ ਦੇ ਆ ਮੈਂ ਵੀ ਤੁਹਾਡੇ ਅਸ਼ੀਰਵਾਦ ਨਾਲ ਸਮਾਂ ਸਾਲ ਮੈਂ ਵੀ ਕੰਮ ਨੇ ਤੇ ਬੈਠਾ ਨਹੀਂ ਆ ਤੇ ਅਸੀਂ ਚਾਹੁੰਦੇ ਆ ਤੁਹਾਡਾ ਅਸ਼ੀਰਵਾਦ ਸਾਡੇ ਸਿਰ ਤੇ ਰਹੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਤੁਸੀਂ ਉਹਨਾਂ ਦੀ ਜਿਹੜੀ ਜੰਗ ਜਿਹੜੀ ਉਹਨਾਂ ਦੀ ਫਸਲਾਂ ਦੇ ਬਾਰੇ ਜਿੱਤਾ ਉਹ ਤੁਸੀਂ ਹਾਸਲ ਕਰੋ ਤੇ ਫਿਰ ਮੈਂ ਤੁਹਾਡੇ ਮੂਰੇ ਹੱਥ ਜੋੜ ਕੇ ਬੇਨਤੀ ਕਰਦਾ ਸਤਿਕਾਰਯੋਗ ਢੱਲੇਵਾਲ ਸਾਹਿਬ ਤੁਸੀਂ ਆਪਣਾ ਜਲਦੀ ਤੋਂ ਜਲਦੀ ਇਹ ਭੁੱਖ ਹਰਤਾਤ ਤੋੜ ਕੇ 4 ਤਰੀਕ ਨੂੰ ਪੂਰੀ ਤਿਆਰੀ ਨਾਲ ਸੈਂਟਰ ਸਰਕਾਰ ਦੇ ਨਾਲ ਡਾਇਲੌਗ ਕਰੋ ਤੇ ਅੱਗੇ ਵੀ ਜੋ ਚੱਲਦਾ ਰਹੇਗਾ ਅਸੀਂ ਤੁਹਾਡੇ ਤੋਂ ਅਸ਼ੀਰਵਾਦ ਲੈਣਾ ਹੈ ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਨੂੰ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਸਾਰੀ ਸੈਂਟਰ ਦੀ ਸਰਕਾਰ ਵੱਲੋਂ ਗਵਰਨਮੈਂਟ ਵੱਲੋਂ ਤੇ ਸਾਰੇ ਦੇਸ਼ ਦੇ ਪੰਜਾਬ ਦੇ ਲੋਕਾਂ ਵੱਲੋਂ ਮੈਂ ਬੇਨਤੀ ਕਰਦਾ ਉਹਨਾਂ ਦੀ ਸਿਹਤ ਬਹੁਤ ਜ਼ਰੂਰੀ ਆ ਉਹ ਐਡਾ ਵੱਡਾ ਸੰਘਰਸ਼ ਜਿਹੜਾ ਉਹਨਾਂ ਦਾ ਸੰਘਰਸ਼ ਦਾ ਜੀਵਨ ਉਹ ਬਹੁਤ ਵੱਡੀ ਸਾਡੇ ਮੂਹਰੇ ਜੂੰਦੀ ਜਾਗਦੀ ਮਿਸਾਲ ਉਹ ਲਗਾਤਾਰ ਸੰਘਰਸ਼ ਲੜ ਰਹੇ ਆ ਤੇ ਸੈਂਟਰ ਗਵਰਨਮੈਂਟ ਉਹਨਾਂ ਨਾਲ ਲਗਾਤਾਰ ਵਾਰਤਾ ਹੈ ਜਿਹੜਾ ਉਹ ਕਰ ਰਹੀ ਹੈ ਤੇ ਕਰਨਾ ਚਾਹੁੰਦੀ ਹੈ ਬਹੁਤ ਹੀ ਮੈਂ ਹੁਣ پارਲੀਮੈਂਟ ਸੈਸ਼ਨ ਚੱਲ ਰਿਹਾ ਸੀ ਹਰ ਮინისტრ ਹਰ ਸੀਨੀਅਰ ਬੀਜੇਪੀ ਸਾਡੇ ਜਿੰਨੇ ਵੀ ਮੰਤਰੀ ਨੇ ਜਿੰਨੇ ਵੀ ਸਾਡੇ ਸੀਨੀਅਰ ਲੀਡਰਸ਼ਿਪ ਨੇ ਬਹੁਤ ਗੰਦੇਵਾਲ ਸਾਹਿਬ ਖਾਤਰ ਕਿਉਂਕਿ ਮੈਨੂੰ ਗੱਲ ਇਕੱਲੇ ਇਕੱਲੇ ਨੇ ਇਹ ਗੱਲ ਕੀਤੀ ਬਹੁਤ ਚਿੰਤਤ ਨੇ ਤੇ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਮੀਟਿੰਗ ਤਾਂ ਹੈਗੀ ਹੈਗੀ ਤੇ ਬਹੁਤ ਵੱਡਾ ਐਫਰਟ ਬੋਡੀ ਵੱਡੀ ਇਨੂੰ ਅਹਿਮੀਅਤ ਦੇ ਕੇ ਉਹ ਡਾਇਲੌਗ ਆ ਜਿਹੜਾ ਗੱਲਬਾਤ ਆ ਸੈਂਟਰਲ ਗਵਰਨਮੈਂਟ ਆ ਜਿਹੜੀ ਉਹ ਕਰ ਰਹੀ ਹੈ ਪਰ ਤੁਹਾਡੀ ਸਿਹਤ ਬਹੁਤ ਜ਼ਰੂਰੀ ਆ ਜੇ ਤੁਸੀਂ ਕਿਸਾਨਾਂ ਲਈ ਮਜ਼ਦੂਰਾਂ ਲਈ ਜੇ ਉਹਨਾਂ ਲਈ ਇਹ ਜਿੱਤ ਜਿਤਨੀ ਆ ਤਾਂ ਉਹ ਜੇ ਤੁਸੀਂ ਸਵਸਥ ਰਹੇ ਠੀਕ ਰਹੇ ਹੋ ਤਾਂ ਹੀ ਉਹ ਸਾਰੀ ਆ ਜਿਹੜੀ ਗੱਲ ਸਿਰੇ ਚੜ ਸਕਦੀ ਆ ਇਸ ਕਰਕੇ ਸਾਰੀ ਸਰਕਾਰ ਵੱਲੋਂ ਚਾਹੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਵੱਲੋਂ ਮੈਂ ਤੁਹਾਡਾ ਆਪਣਾ ਛੋਟਾ ਬੱਚਾ ਹੈ ਬੱਚਾ ਸਮਝ ਕੇ ਆਪਣਾ ਪੋਤਾ ਸਮਝ ਕੇ ਆਪਣਾ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜੀ ਆ ਭੁਖੜਤਾਲ ਖਤਮ ਕਰਕੇ ਮੀਟਿੰਗ ਦੇ ਵਿੱਚ ਸਾਰਾ ਆਓ ਤੰਦਰੁਸਤ ਸਿਹਤ ਆ ਜੇ ਹੋਵੋਗੇ ਤਾਂ ਬਹੁਤ ਤਕੜੇ ਹੋ ਕੇ ਗੱਲ ਆ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੀ ਤੁਸੀਂ ਰੱਖੂਗੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਉਂਕਿ ਅਸੀਂ ਵੀ ਆਖਰ ਕਿਸਾਨ ਆ ਪੰਜਾਬ ਦੇ ਆ ਮੈਂ ਵੀ ਤੁਹਾਡੇ ਅਸ਼ੀਰਵਾਦ ਨਾਲ ਸਮਾਸਾਲ ਮੈਂ ਵੀ ਕਰਨੇ ਦੇ ਬੈਠਾ ਨਹੀਂ ਤੇ ਅਸੀਂ ਚਾਹੁੰਦੇ ਹਾਂ ਤੁਹਾਡਾ ਅਸ਼ੀਰਵਾਦ ਸਾਡੇ ਸਿਰ ਤੇ ਰਹੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਤੁਸੀਂ ਉਹਨਾਂ ਦੀ ਜਿਹੜੀ ਜੰਗ ਜਿਹੜੀ ਉਹਨਾਂ ਦੀ ਫਸਲਾਂ ਦੇ ਬਾਰੇ ਜਿੱਤ ਉਹ ਤੁਸੀਂ ਹਾਸਲ ਕਰੋ ਤੇ ਫਿਰ ਮੈਂ ਤੁਹਾਡੇ ਮੂਰੇ ਹੱਥ ਜੋੜ ਕੇ ਬੇਨਤੀ ਕਰਦਾ ਸਤਕਾਰਯੋਗ ਡੱਲੇਵਾਲ ਸਾਹਿਬ ਤੁਸੀਂ ਆਪਣਾ ਜਲਦੀ ਤੋਂ ਜਲਦੀ ਇਹ ਭੁੱਖ ਹੜਤਾਲ ਤੋੜ ਕੇ 4 ਤਰੀਕ ਨੂੰ ਪੂਰੀ ਤਿਆਰੀ ਨਾਲ ਸੈਂਟਰ ਸਰਕਾਰ ਦੇ ਨਾਲ ਡਾਇਲੈਕ ਕਰੂ ਤੇ ਅੱਗੇ ਵੀ ਜੋ ਚੱਲਦਾ ਰਹੇਗਾ ਅਸੀਂ ਤੁਹਾਡੇ ਤੋਂ ਅਸ਼ੀਰਵਾਦ ਲੈਣਾ ਹੈ ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਨੂੰ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਸਾਰੀ ਸੈਂਟਰ ਦੀ ਸਰਕਾਰ ਵੱਲੋਂ ਗਵਰਨਮੈਂਟ ਵੱਲੋਂ ਤੇ ਸਾਰੇ ਦੇਸ਼ ਦੇ ਪੰਜਾਬ ਦੇ ਲੋਕਾਂ ਵੱਲੋਂ ਮੈਂ ਬੇਨਤੀ ਕਰਦਾ ਉਹਨਾਂ ਦੀ ਸਿਹਤ ਬਹੁਤ ਜ਼ਰੂਰੀ ਆ ਉਹ ਐਡਾ ਵੱਡਾ ਸੰਘਰਸ਼ ਜਿਹੜਾ ਉਹਨਾਂ ਦਾ ਸੰਘਰਸ਼ ਦਾ ਜੀਵਨ ਉਹ ਬਹੁਤ ਵੱਡੀ ਸਾਡੇ ਮੂਹਰੇ ਜੂੰਦੀ ਜਾਗਦੀ ਮਿਸਾਲ ਉਹ ਲਗਾਤਾਰ ਸੰਘਰਸ਼ ਲੜ ਰਹੇ ਆ ਤੇ ਸੈਂਟਰ ਗਵਰਨਮੈਂਟ ਉਹਨਾਂ ਨਾਲ ਲਗਾਤਾਰ ਵਾਰਤਾ ਹੈ ਜਿਹੜਾ ਉਹ ਕਰ ਨਹੀਂ ਹੈ ਤੇ ਕਰਨਾ ਚਾਹੁੰਦੀ ਹੈ ਬਹੁਤ ਹੀ ਮੈਂ ਹੁਣ پارਲੀਮੈਂਟ ਸੈਸ਼ਨ ਚੱਲ ਰਿਹਾ ਹਰ ਮਿਨਿਸਟਰ ਹਰ ਸੀਨੀਅਰ ਬੀਜੇਪੀ ਸਾਡੇ ਜਿੰਨੇ ਵੀ ਮੰਤਰੀ ਜਿੰਨੇ ਵੀ ਸਾਡੇ ਸੀਨੀਅਰ ਲੀਡਰਸ਼ਿਪ ਨੇ ਬਹੁਤ ਗਦੇਵਾਲ ਸਾਹਿਬ ਖਾਸ ਕਰਕੇ ਮੈਨੂੰ ਗੱਲ ਇਕੱਲੇ ਇਕੱਲੇ ਨੇ ਇਹ ਗੱਲ ਕੀਤੀ ਬਹੁਤ ਚਿੰਤਤ ਨੇ ਤੇ ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਮੀਟਿੰਗ ਤਾਂ ਹੈਗੀ ਹੈਗੀ ਆ ਤੇ ਬਹੁਤ ਵੱਡਾ ਐਫੀਡ ਬੋਡੀ ਵੱਡੀ ਇਹਨੂੰ ਅਹਿਮੀਅਤ ਦੇ ਕੇ ਉਹ ਡਾਇਲੌਗ ਆ ਜਿਹੜਾ ਗੱਲਬਾਤ ਆ ਸੈਂਟਰਲ ਗਵਰਨਮੈਂਟ ਆ ਜਿਹੜੀ ਉਹ ਕਰ ਰਹੀ ਹੈ ਪਰ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ ਜੇ ਤੁਸੀਂ ਕਿਸਾਨਾਂ ਲਈ ਮਜ਼ਦੂਰਾਂ ਲਈ ਜੇ ਉਹਨਾਂ ਲਈ ਇਹ ਜਿਤ ਜਿਤਨੀ ਆ ਤਾਂ ਉਹ ਜੇ ਤੁਸੀਂ ਸਵਸਥਰੇ ਠੀਕ ਰਹਨੇ ਹੋ ਤਾਂ ਹੀ ਉਹ ਸਾਰੀ ਆ ਜਿਹੜੀ ਗੱਲ ਸਿਰੇ ਚੜ ਸਕਦੀ ਆ ਇਸ ਕਰਕੇ ਸਾਰੀ ਸਰਕਾਰ ਵੱਲੋਂ ਚਾਹੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਵੱਲੋਂ ਮੈਂ ਤੁਹਾਡਾ ਆਪਣਾ ਛੋਟਾ ਬੱਚਾ ਹੈ ਬੱਚਾ ਸਮਝ ਕੇ ਆਪਣਾ ਪੋਤਾ ਸਮਝ ਕੇ ਆਪਣਾ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਜਲਦੀ ਤੋਂ ਜਲਦੀ ਜਿਹੜੀ ਆ ਭੁਖੜਤਾਲ ਖਤਮ ਕਰਕੇ ਮੀਟਿੰਗ ਦੇ ਵਿੱਚ ਸਾਰਾ ਆਪ ਤੰਦਰੁਸਤ ਸੇਟੀ ਆ ਜੇ ਹੋਵੋਗੇ ਤਾਂ ਬਹੁਤ ਤਕੜੇ ਹੋ ਕੇ ਗੱਲ ਹੈ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੀ ਤੁਸੀਂ ਰੱਖੂਗੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਉਂਕਿ ਅਸੀਂ ਵੀ ਆਖਰ ਕਿਸਾਨ ਆ ਪੰਜਾਬ ਦੇ ਆ ਮੈਂ ਵੀ ਤੁਹਾਡੇ ਅਸ਼ੀਰਵਾਦ ਨਾਲ ਸਮਾਂ ਸਾਲ ਮੈਂ ਵੀ ਕਰਨੇ ਤੇ ਬੈਠਾ ਨਹੀਂ ਆ ਤੇ ਅਸੀਂ ਚਾਹੁੰਦੇ ਆ ਤੁਹਾਡਾ ਅਸ਼ੀਰਵਾਦ ਸਾਡੇ ਸਿਰ ਤੇ ਰਹੇ ਤੇ ਕਿਸਾਨਾਂ ਮਜ਼ਦੂਰਾਂ ਨੂੰ ਤੁਸੀਂ ਉਹਨਾਂ ਦੀ ਜਿਹੜੀ ਜੰਗ ਜਿਹੜੀ ਉਹਨਾਂ ਦੀ ਫਸਲਾਂ ਦੇ ਬਾਰੇ ਜਿੱਤਾਂ ਉਹ ਤੁਸੀਂ ਹਾਸਲ ਕਰੋ ਤੇ ਫਿਰ ਮੈਂ ਤੁਹਾਡੇ ਮੂਰੇ ਹੱਥ ਜੋੜ ਕੇ ਬੇਨਤੀ ਕਰਦਾ ਸਤਿਕਾਰਯੋਗ ਢੱਲੇਵਾਲ ਸਾਹਿਬ ਤੁਸੀਂ ਆਪਣਾ ਜਲਦੀ ਤੋਂ ਜਲਦੀ ਇਹ ਭੁੱਖ ਹੜਤਾਲ ਤੋੜ ਕੇ 4 ਤਰੀਕ ਨੂੰ ਪੂਰੀ ਤਿਆਰੀ ਨਾਲ ਸੈਂਟਰ ਸਰਕਾਰ ਦੇ ਨਾਲ ਡਾਇਲੌਗ ਕਰੋ ਤੇ ਅੱਗੇ ਵੀ ਜੋ ਚੰਦਾ ਰਹੇਗਾ ਅਸੀਂ ਤੁਹਾਡੇ ਤੋਂ ਅਸ਼ੀਰਵਾਦ ਲੈਣਾ ਹੈ ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਨੂੰ ਸਭ ਤੋਂ ਪਹਿਲਾਂ ਮੈਂ ਆਪਣੇ ਵੱਲੋਂ ਸਾਰੀ ਸੈਂਟਰ ਦੀ ਸਰਕਾਰ ਵੱਲੋਂ ਗਵਰਨਮੈਂਟ ਵੱਲੋਂ ਤੇ ਸਾਰੇ ਦੇਸ਼ ਦੇ ਪੰਜਾਬ ਦੇ ਲੋਕਾਂ ਵੱਲੋਂ ਮੈਂ ਬੇਨਤੀ ਕਰਦਾ ਉਹਨਾਂ ਦੀ ਸਿਹਤ ਬਹੁਤ ਜ਼ਰੂਰੀ ਆ ਉਹ ਐਡਾ ਵੱਡਾ ਸੰਘਰਸ਼ ਜਿਹੜਾ ਉਹਨਾਂ ਦਾ ਸੰਘਰਸ਼ ਦਾ ਜੀਵਨ ਉਹ ਬਹੁਤ ਵੱਡੀ ਸਾਡੇ ਮੂਰੇ ਜੂੰਦੀ ਜਾਗਦੀ ਮਿਸਾਲ ਉਹ ਲਗਾਤਾਰ ਸੰਘਰਸ਼ ਲੜ ਰਹੇ ਆ ਤੇ ਸੈਂਟਰ ਗਵਰਨਮੈਂਟ ਉਹਨਾਂ